ਸ਼ਗਨ ਹੋਏ, ਭਾਵੇਂ ਬੁਢਾਪਾ ਪੈਨਸ਼ਨ ਜਿਹੜਾ ਕਹਿੰਦੇ ਸੀ ਪੱਚੀ ਪੱਚੀ ਸੌ ਕਰ ਦਾਂਗੇ, ਦੋਵਾਂ ਸਰਕਾਰਾਂ ਬੋਲ ਕੇ ਤੁਰ ਗਈਆਂ। ਤੇ ਆਟੇ ਦਾਲ ਤਾਂ ਕਿਸੇ ਨੇ ਦੇਸ਼ 'ਚ ਨਹੀਂ ਸੁਣਿਆ ਸੀ। ਤੇ ਗਰੀਬਾਂ ਦੀ ਬਾਂਹ ਫੜੀ ਕਿ ਗਰੀਬ ਦਾ ਧੀ ਪੁੱਤ ਖਾਲੀ ਪੇਟ ਨਾ ਸੋਏ ਰਾਤ ਨੂੰ। ਲੱਖਾਂ ਦੀ ਗਿਣਤੀ 'ਚ ਦੱਸੋ ਜੇ ਬਾਦਲ ਸਾਹਿਬ ਨੇ ਤੀਹ ਕਿਲੋ ਕਣਕ ਤੇ ਨਾਲ ਦਾਲ ਛੋਲੇ ਦਿੱਤੇ ਕਿ ਨਹੀਂ ਦਿੱਤੇ? ਤੇ ਜਿਹੜੇ ਕਾਂਗਰਸੀ ਕਹਿੰਦੇ ਸੀ ਨਾਲ ਖੰਡ ਮਿਲੂਗੀ, ਨਾਲ ਪਤਾ ਨਹੀਂ ਕੀ ਕੁਛ ਘਿਓ ਮਿਲੂਗਾ, ਚਾਹ ਪੱਤੀ ਮਿਲੂਗੀ, ਦੇਣਾ ਤੇ ਕੀ ਸੀ? ਤੀਹ ਕਿਲੋ ਨੂੰ ਕੱਟ ਕੇ ਪੰਦਰਾਂ ਕਿਲੋ ਕਰਕੇ ਉਹ ਆਸ਼ੂ ਇਹਨਾਂ ਦਾ ਮੰਤਰੀ ਗਰੀਬਾਂ ਦਾ ਰਾਸ਼ਨ ਵੇਚ ਕੇ ਮੋਟੇ ਪੈਸੇ ਕਮਾ ਗਿਆ, ਜੇਲ੍ਹ ਕੱਟ ਕੇ ਆਇਆ। ਤੇ ਝਾੜੂ ਵਾਲਿਆਂ ਨੇ ਬਾਕੀ ਕਾਰਡ ਜਿੰਨੇ ਬਚੇ ਸੀ ਉਹਦੇ 'ਚ ਵਧੀਆ ਝਾੜੂ ਮਾਰਿਆ ਇਹੋ ਜਿਹਾ ਕਿ ਪੰਜ ਕਿਲੋ ਰਹਿ ਗਏ ਮਾੜੇ ਮੋਟੇ, ਜਿਹਨੂੰ ਮਿਲ ਗਿਆ ਸੋ ਮਿਲ ਗਿਆ। ਨਾ ਤੁਹਾਨੂੰ ਮਕਾਨ ਮਿਲੇ, ਤੁਹਾਡੇ ਕਾਰਡ ਕੱਟੇ ਗਏ, ਤੁਹਾਡੇ ਸ਼ਗਨ ਬੰਦ ਹੋ ਗਏ, ਬੱਚਿਆਂ ਦੀ ਨੌਕਰੀਆਂ ਤੱਕ ਕੀ ਮਿਲਣੀਆਂ ਸੀਗੇ, ਹਰ ਪੱਖੋਂ ਤੁਹਾਡੇ ਨਾਲ ਧੋਖਾ ਹੋਇਆ। ਸੋ ਜਦ ਗਿਆਰਾਂ ਤਰੀਕ ਨੂੰ ਅਸੀਂ ਵੋਟ ਪਾਈਏ, ਮੈਂ ਤਾਂ ਆਹੀ ਬੇਨਤੀ ਕਰਦੀ ਹਾਂ, ਜਿਹੜੀ ਪਾਰਟੀ ਨੇ ਖੜ ਕੇ ਭਾਵੇਂ ਤੁਹਾਡੇ ਪਿੰਡ ਦੇ ਵਿਕਾਸ ਦੇ ਕੰਮ ਹੋਣ, ਭਾਵੇਂ ਤੁਹਾਡੀ ਸਹੂਲਤਾਂ ਹੋਣ, ਭਾਵੇਂ ਪੰਜਾਬ 'ਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਹੋਏ। ਅੱਜ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆਹੀ ਕੁਛ ਪੰਜਾਬ 'ਚ ਚੱਲ ਰਿਹਾ ਹੈ, ਇਹ ਤਰੱਕੀ ਤਾਂ ਨਹੀਂ ਕਹਿ ਸਕਦੇ ਆਪਾਂ। ਸੋ ਅੱਜ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ ਕਿ ਇਹਨਾਂ ਦੋਵਾਂ ਪਾਰਟੀਆਂ ਨੇ ਰਲ ਕੇ ਤੁਹਾਡੀ ਆਪਣੀ ਖੇਤਰੀ ਪਾਰਟੀ ਨੂੰ ਬਦਨਾਮ ਕੀਤਾ, ਝੂਠੇ ਸਾਡੇ ਉੱਤੇ ਇਲਜ਼ਾਮ ਲਾਏ। ਜਿਨ੍ਹਾਂ ਨੇ ਵਿਰਾਸਤ ਖਾਲਸਾ ਬਣਾਇਆ, ਵੱਡਾ ਘੱਲੂਘਾਰਾ ਹੋਏ, ਛੋਟਾ ਘੱਲੂਘਾਰਾ ਹੋਏ, ਚੱਪੜ ਚਿੜੀ ਹੋਏ, ਭਗਵਾਨ ਰਵਿਦਾਸ ਜੀ ਦਾ ਮੰਦਿਰ ਹੋਏ, ਜਿਹੜੇ ਧਰਮ ਦੇ ਵਾਸਤੇ ਆ ਤੁਹਾਡੇ ਲਾਗੇ ਦਰਬਾਰ ਸਾਹਿਬ 'ਚ ਵਿਰਾਸਤੀ ਮਾਰਗ ਹੋਏ, ਗੋਲਡਨ ਗੇਟ ਹੋਏ, ਵਾਰ ਮੈਮੋਰੀਅਲ ਹੋਏ, ਧਰਮ ਦਾ ਕਿਹੜਾ ਕੰਮ ਨਹੀਂ ਕੀਤਾ ਤੇ ਕਿੰਨਾ ਗੰਦਾ ਇਲਜ਼ਾਮ ਸਾਡੇ ਉੱਤੇ ਲਾਤਾ। ਝੂਠੇ ਗੰਦੇ ਇਲਜ਼ਾਮ ਲਾ ਕੇ ਸਰਕਾਰਾਂ ਬਣਾਈਆਂ ਤੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਪੰਜਾਬ ਦੇ ਲੋਕਾਂ ਨੂੰ ਗਰੀਬੀ ਵਿੱਚ ਧੱਕਿਆ, ਪੰਜਾਬ ਨੂੰ ਗਰੀਬੀ ਵੱਲ ਧੱਕਿਆ ਤੇ ਆਪ ਕਮਾਈਆਂ ਕਰਕੇ ਤੁਰ ਗਏ। ਗਿਆਰਾਂ ਤਰੀਕ ਨੂੰ ਜਦ ਤੁਸੀਂ ਵੋਟ ਪਾਓਗੇ, ਤੁਹਾਡੇ ਕੋਲੋਂ ਤਾਕਤ ਹੈਗੀ ਜਿਹਦੇ ਨਾਲ ਤੁਸੀਂ ਸਰਕਾਰਾਂ ਨੂੰ ਵੋਟ ਦੇ ਰਾਹੀਂ ਜਗਾ ਸਕਦੇ ਹੋ, ਹਰਾ ਕੇ ਮੂੰਹ 'ਚ ਚਪੇੜ ਮਾਰ ਕੇ ਇਹਨਾਂ ਨੂੰ ਸੁਨੇਹਾ ਦੇ ਸਕਦੇ ਹੋ, ਜਾਗ ਜਾਓ, ਤੁਹਾਡੇ ਕੰਮਕਾਜ ਸਹੀ ਨਹੀਂ ਹੈਗੇ। ਜਾਂ ਫਿਰ ਇਹਨਾਂ ਦੀ ਧਮਕੀਆਂ ਦੇ ਥੱਲੇ ਜਿਵੇਂ ਸਿਸੋਦੀਆ ਆ ਕੇ ਕਹਿੰਦਾ ਇੱਥੇ, ਸਿਸੋਦੀਆ ਦੇ ਇੱਥੇ ਆਉਣ ਦਾ ਮਤਲਬ ਕੀ ਹੈ? ਦਿੱਲੀ ਦੇ ਲੋਕਾਂ ਨੇ ਚੱਕ ਕੇ ਬਾਹਰ ਮਾਰਿਆ ਜਿਹੜੇ ਜੇਲ੍ਹ ਕੱਟ ਕੇ ਆਏ ਨੇ ਭ੍ਰਿਸ਼ਟਾਚਾਰ 'ਚ, ਤੇ ਆ ਕੇ ਪੰਜਾਬ ਦੇ ਉੱਤੇ ਕਾਬਜ਼ ਹੋ ਗਏ ਨੇ। ਤੇ ਇੱਥੇ ਆ ਕੇ ਕਹਿੰਦਾ ਸਾਮ ਦਾਮ ਦੰਡ ਭੇਦ, ਝੂਠ ਸੱਚ। ਕੀ ਹੁੰਦਾ ਸਾਮ ਦਾਮ ਦੰਡ ਭੇਦ? ਮਤਲਬ ਝੂਠ ਬੋਲੋ, ਸੱਚ ਬੋਲੋ, ਮਾਰੋ, ਕੁੱਟੋ, ਲਾਰੇ ਲਾਓ, ਜੋ ਮਰਜ਼ੀ ਕਰੋ, ਲੇਕਿਨ ਜਿੱਤਣਾ ਹੈ। ਇਹ ਜਿੱਤਣ ਵਾਸਤੇ ਆਏ ਨੇ, ਤੁਹਾਡੀ ਵੋਟ ਲੁੱਟਣ ਵਾਸਤੇ, ਤੁਹਾਡੀ ਸੇਵਾ ਵਾਸਤੇ ਨਹੀਂ। ਰਾਜ ਨਹੀਂ ਸੇਵਾ ਤੇ ਕੱਲੀ ਤੁਹਾਡੀ ਤਕੜੀ ਜਾਂਦੀ ਸੀ। ਲੇਕਿਨ ਇਹਨੂੰ ਆ ਨਹੀਂ ਪਤਾ ਇਹ ਮਾਝੇ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈਗੀ।
ਤੁਸੀਂ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅੰਸ਼ ਬੰਸ। ਜਿੰਨਾ ਤੁਹਾਨੂੰ ਧੱਕਣਗੇ, ਜਿੰਨਾ ਤੁਹਾਨੂੰ ਦਬਾਉਣਗੇ, ਜਿੰਨੇ ਤੁਹਾਡੇ ਉੱਤੇ ਝੂਠੇ ਕੇਸ ਕਰਨਗੇ, ਇਹ ਭੁੱਲ ਜਾਣ, ਉਹਨਾਂ ਤਕੜੇ ਹੋ ਕੇ ਇਹਨਾਂ ਦੇ ਛਾਤੀ 'ਚ ਵੱਜੋਗੇ ਤੇ ਇਹਨਾਂ ਨੂੰ ਤੁਸੀਂ ਹਰਾਓਗੇ। ਸ਼ੁਰੂਆਤ ਮੇਰੀ ਭੈਣਾਂ ਕਰਨਗੇ ਇਹਨਾਂ ਝੂਠ ਤੇ ਸੱਚ ਦੀ ਤਕੜੀ ਵਿੱਚ ਸੱਚ ਦਾ ਸਾਥ ਦੇਣ ਵਾਸਤੇ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਲੋਕਾਂ ਨੂੰ ਹੁਣ ਇੱਕ ਤਰੀਕੇ ਨਾਲ ਨਾ ਵਿਸ਼ਵਾਸ ਜਿਹਾ ਹੀ ਨਹੀਂ ਰਿਹਾ ਕਿ ਆ ਸਾਰੀ ਪਾਰਟੀਆਂ ਇਹੋ ਜਿਹੀ ਹੈਗੀਆਂ। ਲੇਕਿਨ ਮੇਰੇ ਵੀਰ, ਜੇ ਕਿਸਮਤ ਬਦਲਣੀ ਹੁੰਦੀ ਹੈ ਤੇ ਮਾੜਾ ਮੋਟਾ ਹਮਲਾ ਖੁਦ ਵੀ ਮਾਰਨਾ ਪੈਂਦਾ ਹੈ। ਹਮਲਾ ਮਾਰੋਗੇ, ਹਾਲਾਤਾਂ ਨੂੰ ਬਦਲਣ ਵਾਸਤੇ ਸਹੀ ਰਾਹ 'ਚ ਤੁਸੀਂ ਤੁਰੋਗੇ ਤੇ ਹਾਲਾਤ ਜ਼ਰੂਰ ਸੁਧਰਨਗੇ। ਤੇ ਮੈਂ ਇੰਨਾ ਹੀ ਵਿਸ਼ਵਾਸ ਦਿਲਾ ਸਕਦੀ ਹਾਂ, ਆਹ ਤਕੜੀ ਵਾਲੀ ਪਾਰਟੀ ਜਿਹੜੇ ਤੁਹਾਡੇ ਵੱਡੇ ਵਡੇਰਿਆਂ ਦੇ ਖੂਨ ਪਸੀਨੇ ਦੇ ਨਾਲ ਸਿਰਜੀ ਹੋਈ ਪਾਰਟੀ ਹੈ, ਨਾ ਦਿੱਲੀ ਦੇ ਸਾਹਮਣੇ ਅਸੀਂ ਕਦੇ ਝੁਕੀਏ। ਆ ਇੱਕ ਭੈਣ ਖੜੀ ਹੈ, ਧਰਮੀ ਫੌਜੀ ਪਰਿਵਾਰ ਹੈਗਾ ਜਿਨ੍ਹਾਂ ਨੇ ਧਰਮ ਦੇ ਖਾਤਰ ਸਭ ਕੁਝ ਕੁਰਬਾਨ ਕਰਤਾ। ਕੀ ਅੱਜ ਪੰਜਾਬੀਆਂ ਦਾ ਧਰਮ ਸਾਡਾ ਫਰਜ਼ ਨਹੀਂ ਬਣਦਾ ਕਿ ਇਹ ਨਵੀਂ ਪੀੜ੍ਹੀ ਨੂੰ ਅਸੀਂ ਸਿਖਾਈਏ ਕਿ ਭਾਵੇਂ ਚੁਰਾਸੀ 'ਚ ਇਹਨਾਂ ਨੇ ਧਰਮ ਦਾ ਸਾਥ ਦਿੱਤਾ, ਲੇਕਿਨ ਇੰਨੇ ਸਾਲ ਬਾਅਦ ਵੀ ਅੱਜ ਪੰਜਾਬ ਧਰਮੀ ਫੌਜੀ ਪਰਿਵਾਰਾਂ ਦੇ ਨਾਲ ਖੜਿਆ ਹੈ? ਕੀ ਫਰਜ਼ ਨਹੀਂ ਸੀ ਦੂਜੀ ਪਾਰਟੀਆਂ ਦਾ ਕਿ ਇਸ ਪਰਿਵਾਰ ਦਾ ਇੱਕ ਮੈਂਬਰ ਧਰਮੀ ਫੌਜੀ ਪਰਿਵਾਰ ਆ ਗਿਆ, ਆਪਾਂ ਸਾਰੇ ਇਹਨਾਂ ਦਾ ਸਾਥ ਦਈਏ, ਨਾ ਕਿ ਇਹਨਾਂ ਦੇ ਸਾਹਮਣੇ ਬੰਦੇ ਖੜੇ ਕਰੀਏ? ਅੱਜ ਮੈਂ ਆਹੀ ਬੇਨਤੀ ਕਰਦੀ ਹਾਂ, ਇਸ ਧਰਮੀ ਫੌਜੀ ਪਰਿਵਾਰ ਦਾ ਆਪਾਂ ਸਾਥ ਦਈਏ, ਜਿਹੜੀ ਬੀਬੀ ਨੇ ਪ੍ਰਿੰਸੀਪਲ ਹੋਣ ਦੇ ਨਾਤੇ ਸਾਡੀ ਨਵੀਂ ਪੀੜ੍ਹੀ ਨੂੰ ਸੇਧ ਦੇ ਕੇ ਉਹਨਾਂ ਨੂੰ ਅੱਗੇ ਵਧਾਉਣ ਵਾਸਤੇ ਆਪਣੀ ਸਾਰੀ ਜ਼ਿੰਦਗੀ ਲਗਾਈ, ਤੇ ਇੱਕ ਬੀਬੀ ਹੋਣ ਦੇ ਨਾਤੇ ਇੱਕ ਅੱਗੇ ਆਏ ਨੇ। ਤੇ ਬੀਬੀਆਂ ਨੂੰ ਪੁੱਛੋ, ਬੱਚਿਆਂ ਨੂੰ ਛੱਡ ਕੇ ਘਰ ਤੋਂ ਬਾਹਰ ਨਿਕਲ ਕੇ ਨੌਕਰੀ ਕਰਨਾ ਕਿੰਨਾ ਔਖਾ ਹੁੰਦਾ ਹੈਗਾ। ਘਰੇ ਆ ਕੇ ਘਰ ਸਾਂਭਣਾ, ਨੌਕਰੀ 'ਚ ਪੂਰਾ ਸਮਾਂ ਦੇਣਾ ਤੇ ਬੱਚਿਆਂ ਨੂੰ ਛੱਡਣਾ ਇੱਕ ਔਰਤ ਵਾਸਤੇ ਬਹੁਤ ਔਖਾ ਹੈ। ਲੇਕਿਨ ਬੀਬੀ ਜੀ ਨੇ ਇਹ ਸਾਰਾ ਕੁਝ ਕੀਤਾ। ਅੱਜ ਸਮਾਂ ਆ ਗਿਆ ਕਿ ਅਸੀਂ ਮੁੱਲ ਪਾਈਏ।